ਬੇਸਿਕਲੀ ਪੰਜਾਬ ਸਾਡਾ, ਪੰਜਾਬ ਪ੍ਰਦੇਸ਼ congress ਕਮੇਟੀ ਵੱਲੋਂ, ਜਿਨ੍ਹਾਂ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਨੇ, ਉਹਨਾਂ ਵੱਲੋਂ ਆਦੇਸ਼ ਹੈ ਕਿ ਜ਼ਿਲ੍ਹਾ congress ਦੀਆਂ ਹਰ ਮਹੀਨੇ ਜਿਹੜੀਆਂ ਮੀਟਿੰਗਸ ਹੋਣੀਆਂ। ਤੇ ਉਹਦੇ ਵਾਸਤੇ ਅਸੀਂ ਐਵਰੀ ਮੰਥ ਇੱਕ ਡੇਟ ਤੇ ਮੀਟਿੰਗ ਕਰਦੇ ਹਾਂ। ਉਹਦੇ 'ਚ ਅਸੀਂ ਦੋ ਰਿਵਿਊ ਕਰਦੇ ਹਾਂ। ਪਹਿਲਾਂ ਤਾਂ congress ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਆਪਣੇ ਵਰਕਰ ਤੋਂ ਉਹਨਾਂ ਦੀ ਵੈਲਿਊਏਬਲ ਸੁਜੈਸ਼ਨ ਲੈਂਦੇ ਹਾਂ ਔਰ ਉਸ ਤੋਂ ਬਾਅਦ ਜਿਹੜੀਆਂ ਨਾਕਾਮੀਆਂ ਹੈ ਮੌਜੂਦਾ ਸਰਕਾਰ ਦੀਆਂ, ਅਸੀਂ ਉਹਦੇ ਬਾਰੇ ਵਰਕਰ ਨੂੰ ਅਵੇਅਰ ਕਰਦੇ ਹਾਂ ਤਾਂ ਕਿ ਉਹ ਲੋਕਾਂ ਤੱਕ ਇਹ ਗੱਲਾਂ ਪਹੁੰਚਾਉਣ। ਹੁਣ ਆਹ ਇੱਕ ਅਸੀਂ ਆਹ ਬੋਰਡ ਬਣਾਉਣ ਲੱਗੇ ਹਾਂ, ਜਿਹੜਾ ਲੁਧਿਆਣੇ ਦੇ ਹਰ ਕੋਨੇ ਤੇ, ਹਰ ਚੁਰਾਹੇ ਤੇ ਲੱਗੇਗਾ। ਉਹ ਸਾਡੇ ਵਰਕਰਸ ਜਿਹੜੇ ਹੈ, ਉਹ ਆਪਣੇ ਆਪਣੇ ਘਰਾਂ ਦੇ ਬਾਹਰ ਵੀ ਲਗਾਉਣਗੇ ਔਰ ਇਹ ਰੋਡਸ ਤੇ ਵੀ ਲੱਗਣਗੇ ਬੋਰਡ, ਕਿਉਂਕਿ ਇਹਦੇ 'ਚ ਜੋ ਵਾਅਦੇ ਅੱਜ ਤੋਂ 2.5 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਸੀਗੇ, ਪੈਟਰੋਲ ਡੀਜ਼ਲ ਸਸਤਾ ਕਰਨਾ, ਉਹ ਮਹਿੰਗਾ ਕਰਤਾ, ਬਿਜਲੀ ਮਹਿੰਗੀ ਕਰਤੀ, ਰਜਿਸਟਰੀਆਂ ਜਿਹੜੀਆਂ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੀ ਹਾਲਤ ਕੀ ਹੈ, ਬੱਸਾਂ ਦਾ ਕਿਰਾਇਆ ਵਧਾਤਾ, ਕਿਸਾਨ ਧਰਨਿਆਂ ਤੇ ਬੈਠੇ ਹੈ, ਚਿੱਟੇ ਦੀ ਗੱਲ ਕਰੀਏ ਉਹ ਨਸ਼ਾ ਵੱਧ ਗਿਆ, ਟੀਚਰ ਜਿਹੜੇ ਆ ਉਹ ਟੈਂਕੀਆਂ ਤੇ ਨੇ, ਦਿਨ ਦਿਹਾੜੇ ਕਤਲ ਹੋ ਰਿਹਾ ਹੈ, ਗੈਂਗਸਟਰਾਂ ਦਾ ਰਾਜ ਹੈ, ਪੰਜਾਬ ਕਰਜ਼ਾਈ ਹੋ ਰਿਹਾ ਔਰ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਸੋ ਇਹ ਸਾਰੇ ਮੁੱਦੇ ਹੈ ਜਿਹੜੇ ਮੁੱਦਿਆਂ ਨੂੰ ਜਦੋਂ ਭਗਵੰਤ ਮਾਨ ਜੀ ਚੀਫ ਮਿਨਿਸਟਰ ਬਣੇ ਸੀ ਤਾਂ ਬੜਾ ਇਮੋਸ਼ਨਲ ਜਿਹਾ ਹੋ ਕੇ ਸਪੀਚ ਕਰਦੇ ਸੀਗੇ ਕਿ ਰਵਾਇਤੀ ਪਾਰਟੀਆਂ ਨੂੰ ਅਸੀਂ ਪਿੱਛੇ ਛੱਡ ਕੇ ਨਵਾਂ ਪੰਜਾਬ ਸਿਰਜਾਂਗੇ, ਨਵਾਂ ਪੰਜਾਬ ਬਣਾਵਾਂਗੇ, ਖੁਸ਼ਹਾਲ ਪੰਜਾਬ ਬਣਾਵਾਂਗੇ। ਆਹ ਖੁਸ਼ਹਾਲ ਪੰਜਾਬ ਦੀ ਤਸਵੀਰ ਹੈ ਔਰ ਇਹ ਅਸੀਂ ਹੁਣ ਲੋਕਾਂ ਨੂੰ ਦਿਖਾਵਾਂਗੇ ਵੀ। ਔਰ ਇਹਦੇ ਨਾਲ ਨਾਲ ਜਿਹੜੇ ਮੇਨ ਮੁੱਦੇ ਆ, ਸਪੈਸ਼ਲ ਮੈਂ ਲੁਧਿਆਣੇ ਦੀ ਗੱਲ ਕਰਨਾ, ਬੜਾ ਵੱਡਾ ਮੁੱਦਾ ਹੈ ਬੁੱਢੇ ਨਾਲੇ ਨੂੰ ਲੈ ਕੇ ਔਰ ਹਰ ਵੇਲੇ ਬੜੀ ਸੰਜੀਦਾ ਜਿਹੀ ਗੱਲ ਹੁੰਦੀ ਹੈ ਇਹਦੇ ਤੇ। ਵਿਧਾਨ ਸਭਾ 'ਚ ਵੀ ਸੀਐਮ ਸਾਹਿਬ ਇੱਥੇ ਬੋਲ ਰਹੇ ਸੀਗੇ ਕਿ ਇਹ ਬੁੱਢੇ ਨਾਲੇ ਕਰਕੇ ਰਾਜਸਥਾਨ ਤੱਕ ਕੈਂਸਰ ਜਾ ਰਿਹਾ। ਇੱਕ ਬੜਾ ਹੈਰਾਨੀਜਨਕ ਡਾਟਾ ਜਿਹੜਾ ਹੁਣ ਆ ਰਿਹਾ ਨਜ਼ਰਾਂ ਦੇ ਵਿੱਚ ਕਿ ਪਹਿਲਾਂ ਬਠਿੰਡਾ ਜਿਹੜਾ ਸੀਗਾ ਉਹ ਕੈਂਸਰ ਦੇ ਮਾਮਲੇ 'ਚ ਨੰਬਰ 1 ਸੀਗਾ ਤੇ ਹੁਣ ਲੁਧਿਆਣਾ ਮੇਰਾ ਖਿਆਲ ਹੈ ਜਾਂ ਤਾਂ ਕ੍ਰੋਸ ਕਰ ਗਿਆ ਜਾਂ ਨੇੜੇ ਪਹੁੰਚ ਗਿਆ। ਸੋ ਬੜਾ ਵੱਡਾ ਫੇਲੀਅਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਹਮੇਸ਼ਾ ਹੀ ਇਲਜ਼ਾਮ ਲਗਾਉਂਦੇ ਆ ਪੁਰਾਣੀਆਂ ਸਰਕਾਰਾਂ ਦੇ। ਮੈਂ ਤਾਂ ਇਹ ਬੇਨਤੀ ਕਰਨਾ ਚਾਹੁੰਦਾ, ਅਗਰ ਇੱਕ ਮਰੀਜ਼ ਇੱਕ ਡਾਕਟਰ ਕੋਲ ਠੀਕ ਨਹੀਂ ਹੁੰਦਾ, ਉਹ ਆਪਣਾ ਡਾਕਟਰ ਬਦਲ ਲੈਂਦਾ। ਸਪੋਜ਼ ਕਰੋ ਲੋਕਾਂ ਨੇ 2.5 ਸਾਲ ਪਹਿਲਾਂ ਆਪਣਾ ਡਾਕਟਰ ਬਦਲ ਲਿਆ, ਲੋਕਾਂ ਨੇ ਸਾਨੂੰ ਛੱਡ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿੱਤੀ। Now this is their responsibility ਕਿ ਲੋਕਾਂ ਨੂੰ ਗੁੱਡ ਗਵਰਨੈਂਸ ਦੇ, ਲੋਕਾਂ ਨੂੰ ਆਹ ਜਿਹੜੀਆਂ ਪੋਲਿਊਸ਼ਨ ਦੀ ਪ੍ਰੋਬਲਮ ਹੈ ਜਾਂ ਜਿਹੜੀਆਂ ਬਿਮਾਰੀਆਂ ਹੋ ਰਹੀਆਂ, ਕੈਂਸਰ ਵਰਗੀਆਂ, ਇਹ ਤੋਂ ਨਿਜਾਤ।
ਨਹੀਂ, ਮੈਂ ਤੇਰਾ ਸਵਾਲ ਕਰਨਾ।
ਵੱਡਾ ਫੇਲੀਅਰ ਹੈ ਔਰ ਬੁੱਢਾ ਨਾਲਾ ਸਾਫ਼ ਕਰਨਾ ਅਗਰ ਚੀਫ ਮਿਨਿਸਟਰ ਚਾਹਵੇ ਤੇ 2 ਮਿੰਟ ਦਾ ਕੰਮ ਹੈ।
ਨਹੀਂ, ਮੈਂ ਤੇਰਾ ਸਵਾਲ ਨਹੀਂ, ਮੈਂ ਤੇਰਾ ਕਰਨਾ ਸਵਾਲ।
ਕਿਸਾਨਾਂ ਦਾ ਮੁੱਦਾ ਹੈ, ਉਹ ਸ਼ੰਭੂ ਬਾਰਡਰ ਤੇ ਬੈਠੇ ਆ, ਡੇਢ ਡੇਢ ਦੋ ਦੋ ਸਾਲ ਹੋ ਗਏ, ਕੋਈ ਉਹਨਾਂ ਦੀ ਸੁਣਵਾਈ ਨਹੀਂ ਹੈ। ਜਿਹੜੇ ਗੈਂਗਸਟਰ ਹੈ, ਅੱਜ ਤੱਕ ਕਦੀ ਇੱਦਾਂ ਨਹੀਂ ਹੋਇਆ ਸੀਗਾ ਕਿ ਗੈਂਗਸਟਰ ਥਾਣੇ ਆ, ਉਹਦੇ ਜੇਲ੍ਹਾਂ 'ਚ ਬਹਿ ਕੇ ਇੰਟਰਵਿਊ ਦਿੰਦੇ। ਸੋ ਲਾਅ ਐਂਡ ਆਰਡਰ ਦੀ ਹਾਲਤ ਇਹ ਇੰਨੀ ਬੁਰੀ ਹੈ ਕਿ ਐਵਰੀ ਡੇ ਚੈਨ ਸਨੈਚਿੰਗ ਹੁੰਦੀ ਹੈ, ਉਹਦੇ ਨਾਲ ਨਾਲ ਕਈਆਂ ਦੀਆਂ ਮਤਲਬ ਜਾਨਾਂ ਵੀ ਗਈਆਂ। ਸੋ ਆਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਆਪਣੇ ਜਿੱਥੇ ਵਰਕਰਾਂ ਨੂੰ ਅਵੇਅਰ ਕਰਦੇ ਹਾਂ, ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਚਾਹੇ ਉਹ ਬਾਈ ਇਲੈਕਸ਼ਨਸ ਨੇ ਪੰਜਾਬ ਦੀਆਂ, ਚਾਹੇ ਕਾਰਪੋਰੇਸ਼ਨ ਦੀਆਂ ਚੋਣਾਂ, ਲੋਕ ਜਿਹੜਾ ਆਪਣੇ ਮਤ ਦਾ ਦਾਨ ਉਸ ਪਾਰਟੀ ਨੂੰ ਦੇਣ ਜਿਹੜੀ ਪਾਰਟੀ ਪੰਜਾਬ ਦੀ ਰੱਖਿਆ ਕਰ ਸਕਦੀ।
ਲੁਧਿਆਣਾ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਨੂੰ ਰਾਜਾ ਵੜਿੰਗ ਜੀ ਨੂੰ ਬੜਾ ਵੱਡਾ ਲੁਧਿਆਣਾ ਤੋਂ ਪਿਆਰ ਮਿਲਿਆ, ਕਿਵੇਂ ਦੇਖਦੇ ਆ ਉਹਨੂੰ ਤੇ ਕਿਹੜੇ ਪਹਿਲ ਆਧਾਰ ਤੇ ਰਾਜਾ ਵੜਿੰਗ ਜੀ ਵੱਲੋਂ ਕੰਮ ਕੀਤੇ ਜਾ ਰਹੇ ਆ?
ਦੇਖੋ, ਰਾਜਾ ਜੀ ਨੂੰ ਲੁਧਿਆਣੇ ਦੇ ਲੋਕਾਂ ਨੇ ਨੋ ਡਾਊਟ ਬਹੁਤ ਪਿਆਰ ਦਿੱਤਾ। ਮੈਂਬਰ ਪਾਰਲੀਮੈਂਟ ਬਣਾ ਕੇ ਉਹਨਾਂ ਨੇ ਪਾਰਲੀਮੈਂਟ 'ਚ ਭੇਜਿਆ। ਔਰ ਤੁਸੀਂ ਅਗਰ ਪਹਿਲਾ ਪਾਰਲੀਮੈਂਟ ਦਾ ਸੈਸ਼ਨ ਦੇਖਿਆ ਹੋਏਗਾ ਤੇ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਕਤਲ ਦੀ ਆਵਾਜ਼ ਗੱਲ ਚੱਕੀ, ਉਹਨਾਂ ਨੇ ਕਿਸਾਨਾਂ ਦੇ ਮੁੱਦੇ ਚੱਕੇ, ਉਹਨਾਂ ਨੇ ਸ਼ਹਿਰੀਆਂ ਦੀਆਂ ਗੱਲਾਂ ਕੀਤੀਆਂ, ਸ਼ਹਿਰੀਆਂ ਦੇ ਮੁੱਦੇ ਚੱਕੇ। ਉਹ ਕਿਸੇ ਮੁੱਦੇ ਤੇ ਉਹ ਪਿੱਛੇ ਨਹੀਂ ਹਟ ਰਹੇ, ਬੜਾ ਬੇਬਾਕ ਬੋਲ ਰਹੇ। ਅੱਜ ਵੀ ਪਟਿਆਲੇ 'ਚ ਉਹ ਜਿਹੜਾ ਮੇਨ ਬਿਜਲੀ ਦਾ ਦਫ਼ਤਰ ਹੈ, ਉਹਦੇ ਬਾਹਰ ਉਹਨਾਂ ਨੇ ਧਰਨਾ ਰੱਖਿਆ ਹੈ, ਕਿਉਂਕਿ ਅਸੀਂ ਆਪਣੀ ਮੰਥਲੀ ਮੀਟਿੰਗ ਰੱਖ ਚੁੱਕੇ ਸੀਗੇ, ਸੋ ਇਸ ਕਰਕੇ ਅਸੀਂ ਉੱਥੇ ਜਾ ਨਹੀਂ ਪਾਏ। ਅਦਰਵਾਈਜ਼ ਇਹ ਸਾਰਾ ਜਿਹੜਾ ਦੇਖੋ ਕਿੰਨੀ ਹੈਰਾਨੀ ਵਾਲੀ ਗੱਲ ਹੈ, ਇੱਕ ਪਾਸੇ ਤਾਂ ਕਹਿੰਦੇ ਅਸੀਂ ਬਿਜਲੀ ਮੁਫਤ ਦੇ ਰਹੇ ਹਾਂ, ਦੂਜੇ ਪਾਸੇ ਜਿਹੜਾ ਚੰਨੀ ਜੀ ਨੇ 3 ਰੁਪਏ ਯੂਨਿਟ ਸਬਸਿਡੀ ਦਿੱਤੀ ਸੀ congress ਸਰਕਾਰ ਵੇਲੇ ਗਰੀਬ ਲੋਕਾਂ ਨੂੰ, 7 ਕਿਲੋਵਾਟ ਤੋਂ ਨੀਚੇ ਕਿਹਦਾ ਲੋਡ ਹੋਏਗਾ?
ਸਹੀ ਹੈ।
ਇਹਦਾ ਗਰੀਬ ਪਰਿਵਾਰ ਨੂੰ, ਉਹ ਸਬਸਿਡੀ ਵਾਪਸ ਲੈ ਲਈ। ਹੁਣ ਇਹ ਆਮ ਆਦਮੀ ਵਾਸਤੇ ਸਰਕਾਰ ਬਣੀ ਹੈ, ਖਾਸ ਵਾਸਤੇ ਬਣੀ ਹੈ, ਇਹ ਨਾਓ ਪੀਪਲ will decide. ਮੈਂ ਤਾਂ ਹਮੇਸ਼ਾ ਇੱਕ ਬੇਨਤੀ ਕਰਦਾ ਥਰੂ ਤੁਹਾਡੇ ਮੀਡੀਆ ਦੇ ਥਰੂ, ਜਿਹੜੀ ਵੀ ਪਾਰਟੀ ਦਾ ਨੁਮਾਇੰਦਾ ਕੋਈ ਚੰਗਾ ਕੰਮ ਕਰਦਾ ਉਹਨੂੰ ਦੁਬਾਰਾ ਲੈ ਕੇ ਆਓ, ਉਸ ਪਾਰਟੀ ਨੂੰ ਦੁਬਾਰਾ ਲੈ ਕੇ ਆਓ ਤੇ ਇਹਨੂੰ ਐਕਸਪੈਰੀਮੈਂਟ ਨਾ ਕਰੋ, ਕਿਉਂਕਿ 5 ਸਾਲ ਬੜਾ ਲੰਬਾ ਵਕਫਾ ਹੁੰਦਾ ਹੈ ਔਰ 5 ਸਾਲ ਦੇ ਵਿੱਚ ਬੜੀ ਵੱਡੀ ਤਰੱਕੀ ਜਿਹੜੀ ਹੈ ਉਹ ਪ੍ਰਦੇਸ਼ ਦੀ ਰੁਕ ਜਾਂਦੀ ਹੈ। ਛੋਟੀ ਜਿਹੀ ਐਗਜ਼ਾਮਪਲ ਦੇਣਾ ਲੁਧਿਆਣਾ ਈਸਟ ਕਨਸਟੀਚੁਐਂਸੀ ਦੀ, ਅਸੀਂ 11 ਸਕੂਲ ਬਣਾਉਣੇ ਸੀ, ਜਿਹਦੇ 'ਚ ਇੱਕ ਸਕੂਲ ਆਫ ਐਮੀਨੈਂਸ ਅਜੇ ਤੱਕ ਬਣਿਆ, ਬਾਕੀ ਸਕੂਲ ਹਜੇ ਇਹਨਾਂ ਤੋਂ ਹਿੱਲੇ ਵੀ ਨਹੀਂ। ਔਰ ਜੇ ਮਾਤਾ ਰਾਣੀ ਨੇ 2.5 ਸਾਲ ਬਾਅਦ ਦੁਬਾਰਾ ਕਿਤੇ ਕਿਰਪਾ ਕਰਤੀ ਔਰ ਮੈਨੂੰ ਦੁਬਾਰਾ ਇਸ ਇਲਾਕੇ 'ਚ ਸੇਵਾ ਕਰਨ ਦਾ ਮੌਕਾ ਮਿਲਿਆ, ਤੇ that is my promise ਕਿ ਜਿਸ ਦਿਨ ਉਹ ਓਥ ਲਵਾਂਗਾ, ਜੇ ਉਹਦੀ ਨਜ਼ਰ ਸਵੱਲੀ ਰਹੀ, ਜਿਸ ਦਿਨ ਓਥ ਲਵਾਂਗਾ ਉਸ ਤੋਂ ਵੈਰੀ ਨੈਕਸਟ ਡੇ ਤੁਹਾਨੂੰ ਮੈਂ ਦੱਸ ਦਿਆਂਗਾ ਵੀ ਆਹ ਬਾਕੀ ਦੇ ਆਹ 6 ਸਕੂਲ ਆਹ ਪਈ ਹੈ ਜਗ੍ਹਾ, ਅਸੀਂ ਸ਼ੁਰੂ ਕਰਨ ਲੱਗੇ ਹਾਂ। ਸੋ ਇਹ ਜਿਹੜਾ ਨੁਕਸਾਨ ਹੈ ਇਹ ਪਬਲਿਕ ਦਾ ਹੋ ਰਿਹਾ। ਸੋ ਐਕਸਪੈਰੀਮੈਂਟ ਕਦੇ ਨਹੀਂ ਕਰਨੇ ਚਾਹੀਦੇ, ਜਿਹੜਾ ਵੀ ਬੰਦਾ ਚੰਗੇ ਕੰਮ ਕਰ ਰਿਹਾ ਉਹਨੂੰ ਸਪੋਰਟ ਕਰਨਾ ਚਾਹੀਦਾ।
ਕਈ ਵਾਰਡ ਹੈਗੇ ਆ ਲੁਧਿਆਣਾ ਦੇ ਹਲਕਾ ਪੂਰਬੀ ਦੇ ਵਿੱਚ, ਜਿਹੜੇ ਕਈ ਵਾਰਡਾਂ ਦੇ ਵਿੱਚ ਹਜੇ ਤੱਕ ਵੀ ਜਿਹੜਾ ਤੁਹਾਨੂੰ ਯਾਦ ਕੀਤਾ ਜਾਂਦਾ, ਕਿਹਾ ਜਾਂਦਾ ਵੀ ਜਿਹੜੇ ਸੰਜੇ ਜੀ ਕੰਮ ਕਰ ਗਏ ਉਹਦੇ ਨਾਲ ਦੀ ਰੀਸ ਕੋਈ ਨਹੀਂ।
ਦੇਖੋ, ਮੈਂ ਤਾਂ ਹੁਣ ਇਹ ਗੱਲ ਕਹਿਣਾ ਚਾਹਨਾ, ਜਿਨ੍ਹਾਂ ਕੋਲ ਪਾਵਰ ਹੈ ਨਾ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਮੇਰਾ ਕੰਮ ਹੈ ਸੰਗਠਨ ਦਾ, congress ਪਾਰਟੀ ਦਾ ਕੰਮ ਕਰਨਾ, ਅਸੀਂ ਕਰ ਰਹੇ ਹਾਂ। ਔਰ ਮੈਂ ਬਿਨਾਂ ਕਿਸੇ ਗੱਲ ਤੋਂ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰਦਾ, ਨਾ ਮੈਂ ਆਪਣੇ ਇੱਥੋਂ ਦੇ ਐਮਐਲਏ ਨੂੰ ਕ੍ਰਿਟਿਸਾਈਜ਼ ਕਰਦਾ। ਮੈਂ ਕਹਿੰਦਾ ਲੋਕਾਂ ਨੇ ਤੁਹਾਨੂੰ ਮੈਂਡੇਟ ਦਿੱਤਾ, ਬੜੀਆਂ ਅੱਛੀਆਂ ਵੋਟਾਂ ਜਿਤਾ ਕੇ ਭੇਜਿਆ, you will have to do the work for the people. ਤੈਨੂੰ ਲੋਕਾਂ ਵਾਸਤੇ ਕੰਮ ਕਰਨਾ ਚਾਹੀਦਾ। ਜੇ ਆਪਾਂ ਬਹਾਨਾ ਲਾਉਂਦੇ ਕਿ ਸਾਡੇ ਕੋਲ ਫੰਡ ਹੈ ਨਹੀਂਗੇ, ਤੇ ਫਿਰ ਤਾਂ ਤੁਹਾਡਾ ਬੜਾ ਵੱਡਾ ਬਿਗ ਫੇਲੀਅਰ ਹੈ। ਤੁਸੀਂ ਦੇਖੋ, 1000 ਰੁਪਇਆ ਹਜੇ ਤੱਕ ਨਹੀਂ ਮਿਲਿਆ। ਪਹਿਲਾਂ ਰਾਸ਼ਨ ਕਾਰਡ ਕੱਟਤੇ, ਫਿਰ ਬਹਾਲ ਕਰਤੇ, ਮਤਲਬ what is this? ਇਹ ਕੋਈ ਗਵਰਨੈਂਸ ਥੋੜ੍ਹੀ ਹੈ। ਤੁਸੀਂ ਅੱਜ ਰਜਿਸਟਰੀ ਕਰਾਉਣ ਜਾਂਦੇ ਹੋ ਆਪਣੀ, ਐਨਓਸੀ ਦੀ ਗੱਲ ਕਰਦੇ ਆ, 2.5 ਸਾਲ ਤੋਂ ਬਾਅਦ ਜਿਹੜਾ ਫੈਸਲਾ ਲਿੱਤਾ ਜਾ ਰਿਹਾ, ਇਹ ਪਹਿਲੇ ਦਿਨ ਕਿਉਂ ਨਹੀਂ ਲਿੱਤਾ ਜਾ ਰਿਹਾ ਸੀ? ਕੀ ਬਦਲ ਗਿਆ? ਕਿ ਕਿਹੜੀ ਇਹੋ ਜਿਹੀ ਚੇਂਜ ਆ ਗਈ? ਸੋ ਕਿਤੇ ਨਾ ਕਿਤੇ ਇਹਨਾਂ ਤੋਂ ਗਵਰਨੈਂਸ ਨਹੀਂ ਹੋ ਰਹੀ ਔਰ ਸਰਕਾਰ ਦਾ ਬੜਾ ਵੱਡਾ ਫੇਲੀਅਰ ਹੈ। ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਜਦੋਂ ਇਹ ਗੱਲ ਚੱਲੀ ਸੀ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨਾ ਹੈ, ਤੇ ਪੰਜਾਬ ਦੇ ਇੱਕ ਇੱਕ ਕਾਂਗਰਸੀ ਵਰਕਰ ਨੇ ਕਿਹਾ ਸੀ ਅਸੀਂ ਇਹਨਾਂ ਨਾਲ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਦਾ ਜਿਹੜਾ ਨੈਗਲੀਜੈਂਸੀ ਹੈ, ਜਿਹੜਾ ਇਹਨਾਂ ਦੇ ਮਾੜੇ ਕੰਮ ਕੀਤੇ, ਉਹ ਸਾਡੇ ਤੇ ਪੈਣਗੇ। ਹਰਿਆਣੇ ਵਾਲੇ ਨੇ ਵੀ ਸੇਮ ਗੱਲ ਕੀਤੀ ਕਿ ਅਸੀਂ ਸਮਝੌਤਾ ਨਹੀਂ ਕਰਨਾ। ਸੋ that's why ਉਹ ਸਮਝੌਤੇ ਨਹੀਂ ਹੋਏ। ਔਰ ਇਹ ਸਰਕਾਰ, ਚਲੋ ਪ੍ਰਮਾਤਮਾ ਕਰੇ ਕਿ ਲੋਕਾਂ ਵਾਸਤੇ ਚੰਗੇ ਕੰਮ ਕਰਨ, ਅਸੀਂ ਉਮੀਦ ਕਰਦੇ ਹਾਂ ਆਪਣਾ ਪੂਰਾ ਟਾਈਮ ਕੱਢੇ, ਲੇਕਿਨ ਹਾਲਾਤ ਨਜ਼ਰ ਨਹੀਂ ਆਉਂਦੇ।
ਪਰ ਸੰਵਿਧਾਨ ਦੇ ਅਕੋਰਡਿੰਗ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਵਾ, ਹਰ 5 ਸਾਲ ਬਾਅਦ ਹੁੰਦੀਆਂ, ਪਰ ਇਸ ਵਾਰ ਲੇਟ ਵੀ ਹੋ ਗਿਆ ਤੇ ਕੋਈ ਡੇਟ ਵੀ ਨਹੀਂ ਸ਼ੋਅ ਕਰ ਰਹੇ।
ਉਮੀਦ ਕੀਤੀ ਜਾ ਰਹੀ ਹੈ। ਸਾਡੇ ਜਿਹੜੇ ਕੌਂਸਲ ਦੇ ਕੈਂਡੀਡੇਟ ਆ, ਬੜੇ ਪਰੇਸ਼ਾਨ ਹੈ। ਬੈਠੇ ਨਾਗਪਾਲ ਜੀ ਖੜੇ ਆ ਇੱਥੇ ਕਿ ਇਹ ਦਫ਼ਤਰ ਚਲਾ ਰਹੇ ਆਪਣੇ, ਲੇਕਿਨ ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਵੀ ਇਲੈਕਸ਼ਨ ਹੋਣੀ ਕਦੋਂ ਹੈ। ਔਰ ਇਹ ਤੋਂ ਵੱਡੀ ਮੰਦਭਾਗੀ ਗੱਲ ਕੀ ਹੈ? ਦੇਖੋ, ਅਸੀਂ ਲੋਕ ਚੁਣੇ ਜਾਂਦੇ ਹਾਂ ਲੋਕਾਂ ਨੂੰ ਫੈਸਿਲਿਟੇਟ ਕਰਨ ਵਾਸਤੇ, ਲੋਕਾਂ ਦੇ ਕੰਮਾਂ ਵਾਸਤੇ। ਪਹਿਲਾਂ ਕੀ ਹੁੰਦਾ ਸੀ? ਅੱਜ ਤੋਂ ਪਹਿਲਾਂ ਚਾਹੇ ਮੇਅਰ ਚਾਹੇ ਸਰਕਾਰ ਕਿਸੇ ਪਾਰਟੀ ਦੀ ਹੈ, bjp ਅਕਾਲੀ ਦਲ ਦੀ ਹੈ, ਸਾਡੀ ਹੈ, ਬਟ ਜਿਹੜਾ ਕੌਂਸਲਰ ਹਾਰ ਗਿਆ ਜਾਂ ਕਾਰਪੋਰੇਸ਼ਨ ਨਹੀਂ, ਖਤਮ ਹੋ ਗਈ ਟਰਮ, ਸਟੈਂਪ ਜਿਹੜੀ ਹੈ ਕੌਂਸਲਰ ਲਗਾਉਂਦੇ ਸੀ, ਐਕਸ ਕੌਂਸਲਰ ਲਗਾਉਂਦੇ ਸੀ। ਅੱਜ ਤੁਸੀਂ ਦੇਖੋ ਵੀ ਆਹ ਜਲੰਧਰ ਬਾਈਪਾਸ ਤੋਂ ਲੈ ਕੇ ਮੋਤੀ ਨਗਰ ਤੱਕ, ਫੋਕਲ ਪੁਆਇੰਟ ਤੱਕ ਲੁਧਿਆਣਾ ਈਸਟ ਹੈ। ਔਰ ਇੱਕ ਬੰਦਾ ਮੋਹਰ ਲਗਵਾਉਣ ਐਮਐਲਏ ਦੇ ਦਫ਼ਤਰ ਆਉਂਦਾ ਤੇ ਐਮਐਲਏ ਸਾਹਿਬ ਜਦੋਂ ਨਹੀਂ ਮਿਲਦੇ, ਉਹ ਵਿਚਾਰਾ ਵਾਪਸ ਜਾਂਦਾ ਇੱਕ ਸਟੈਂਪ ਵਾਸਤੇ, ਜਦਕਿ ਕੌਂਸਲਰ ਨੂੰ ਪਤਾ ਹੁੰਦਾ ਕਿ ਇਸ ਘਰ ਦੇ ਕਿੰਨੇ ਮੈਂਬਰ ਹੈ ਔਰ ਇਹਦੇ ਸਟੈਂਪ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ ਚਾਹੀਦੀ। ਔਰ ਇਹਨਾਂ ਨੇ ਇਹ ਰਾਈਟ ਵੀ ਖੋਹ ਲਿਆ। ਕਿਉਂ? ਕਿਉਂਕਿ ਐਮਐਲਏ ਚਾਹੁੰਦੇ ਲੋਕ ਚੱਲ ਕੇ ਸਾਡੇ ਤੱਕ ਆਉਣ ਤੇ ਅਸੀਂ ਉਹਨਾਂ ਤੇ ਅਹਿਸਾਨ ਕਰੀਏ, ਬਟ ਇਹਦਾ ਖਮਿਆਜਾ ਉਹਨਾਂ ਨੂੰ ਕਾਰਪੋਰੇਸ਼ਨ।